26 ਜਨਵਰੀ ਨੂੰ ਜਿਹੜਾ ਇੱਕ ਟਰੈਕਟਰ ਮਾਰਚ ਰੋਸ ਜੋ ਸੰਯੁਕਤ ਕਿਸਾਨ ਮੋਰਚੇ ਨੇ ਕਾਲ ਦਿੱਤੀ ਆ ਸੈਂਟਰਲ ਗਵਰਨਮੈਂਟ ਨੇ ਜਿਹੜੇ ਸਾਡੇ ਉਹ ਬਿੱਲ ਸਨ ਮਾਫ ਕੀਤੇ ਸਨ ਪਰ ਉਹ ਜਿਹੜੀਆਂ ਜੇ ਗਰੰਟੀਆਂ ਸਨ ਉਹ ਰਹਿ ਗਈਆਂ ਹਨ ਜਿਦਾ ਐਮਐਸਪੀ ਦਾ ਗਰੰਟੀ ਕਾਨੂੰਨ ਫਿਰ ਕਿਸਾਨਾਂ ਦੇ ਪਰਚੇ ਨੇ ਦਰਜ ਉਹ ਨਹੀਂ ਨਾ ਮਾਫ ਕੀਤੇ ਜੇ ਤੱਕ ਉਹ ਤੋਂ ਇਲਾਵਾ ਜਿਹੜਾ ਸਾਡੇ ਹੈਗਾ ਸੀ ਨੌਕਰੀ ਜਿਹੜੇ ਕਿਸਾਨ ਤਾਂ ਸ਼ਹੀਦ ਹੋਏ ਉਹਨਾਂ ਦਾ ਮਾਫੀਆ ਨੌਕਰੀ ਉਹਨਾਂ ਦਾ ਕਰਜ਼ਾ ਮਾਫੀ મિશરા ટાણી ਨੂੰ બરખાસ્ત ન ਕੀਤਾ મંત્રી પદ તો ઉના સારિયા નું લેકે જેڑا સેન્ટર ગવર્નમેન્ટ ਦੇ ખલાફ રોસ્ માર્ચ ਕੀਤਾ ਜਾયેગા 26 જાન્યુઆરી ਨੂੰ સરે 11:00 ਵਜੇ ਵਡਾਲਾ ਗ੍ਰੰਥੀਆਂ ਤੋਂ ਚੱਲ ਕੇ ਐਸ.ਡੀ.એમ. ਦફતર ਦਾ ਘરાવ ਕਰਕੇ ਤੇ ਜਿਹੜਾ ਉਥੋਂ વાפસી ਹੋएगी ઉਦੋਂ ਸਰਕਾਰ ਨੇ શુવાਸ਼ਣ ਦਿੱਤਾ ਸੀ ਵੀ ਅਸੀਂ ਜਿਹੜੀਆਂ ਤੁਹਾਡੀਆਂ ਸ਼ਰਤਾਂ ਨੇ ਸਾਰੀਆਂ ਪੂਰੀਆਂ ਕਰ ਦਾਂਗੇ ਪਰ સેન્ટર ਗਵਰਨਮੈਂਟ ਜਿਹੜੀ ਹੈ ਮੁੜ ਕੇ ਉਹਨਾਂ ਸ਼ਰਤਾਂ ਨੂੰ ਪੂਰਾ ਨਹੀਂ ਕੀਤਾ ਕਿਉਂਕਿ ਐਮ.ਐਸ.પી. ਦਾ ਗਰੰਟੀ કાયદો ਨਹੀਂ બનાયા ਜਦੋਂ ક્યોરમેન્ટ ਨਹੀਂ ਸਰਕਾਰ ਨਹੀਂ ਕਰਦੀ બાકી ਫસਲਾਂ ਦੀ ਜਿਹੜੀਆਂ 25 ਫਸਲਾਂ ਦੇ 26 ਐਮਐਸਪੀ ਦਿੰਦੇ ਆ ਸਾਰਿਆਂ ਦੀ ਪਿਓਰ ਮੰਡ ਨਹੀਂ ਸਰਕਾਰ ਕਰਦੀ ਉਹ ਕੁਝ ਵਪਾਰੀ ਪ੍ਰਾਈਵੇਟ ਧਾਰੇ ਖਰੀਦਦੇ ਆ ਉਹ ਫਿਰ ਆਪਣੀ ਮਰਜ਼ੀ ਨਾਲ ਜਿਹੜਾ ਐਮਐਸਪੀ ਦਿੱਤੀ ਹੁੰਦੀ ਹੈ ਨਾ ਵੀ ਤੁਹਾਨੂੰ ਇਸ ਚੀਜ਼ ਦਾ ਇੰਨਾ ਰੇਟ ਦਿੱਤਾ ਜਾਏਗਾ ਉੱਤੇ ਖਰੀਦੀ ਨਹੀਂ ਜਾਂਦੀ ਉਦੋਂ ਥੱਲੇ ਖਰੀਦੀ ਜਾਂਦੀ ਹੈ ਜਿੱਦਾਂ ਜਵਾਰ ਲਾ ਲਓ ਮੱਕਾ ਲਾ ਲਓ ਬਾਜਰਾ ਲਾ ਲਓ ਦਾਲਾਂ ਲਾ ਲਓ ਇਹ ਸਾਰਿਆਂ ਦੀ ਜਿਹੜੀ ਆ ਪ੍ਰਾਈਵੇਟ ਖਰੀਦ ਹੁੰਦੀ ਆ ਸਰਕਾਰੀ ਇਹਨਾਂ ਦੀ ਖਰੀਦ ਨਹੀਂ ਹੁੰਦੀ ਤੇ ਫਿਰ ਉਹ ਜਿਹੜੀ ਉਥੇ ਜੱਟਾਂ ਦੀ ਬਹੁਤ ਜ਼ਿਮੀਂਦਾਰਾਂ ਦੀ ਬਹੁਤ ਜ਼ਿਆਦਾ ਜਿਹੜੀ ਲੁੱਟ ਹੁੰਦੀ ਆ ਜਿੱਥੋਂ ਆਰੰਭ ਹੋਏਗਾ ਤੇ ਕਿੱਥੇ ਤੱਕ ਕਿੱਨੇ ਕਰ ਇਹ ਵਡਾਲਾ ਗਰੰਥੀਆਂ ਤੋਂ ਕਾਦੀਆਂ ਬਲਾਕ ਦਾ ਵਡਾਲਾ ਗਰੰਥੀਆਂ ਪਿੰਨ ਤੋਂ ਆਰੰਭ ਕੀਤਾ ਜਾਏਗਾ ਤੇ ਐਸਡੀਐਮ ਦਫਤਰ ਤੇ ਪਹੁੰਚਿਆ ਜਾਏਗਾ ਇਹ ਬਟਾਲੇ ਕੀ ਹੋਏਗਾ ਕਿ ਜਸ ਪੰਜਾਬ ਲੈਵਲ ਤੇ ਇਹ ਹਿੰਦੁਸਤਾਨ ਲੈਵਲ ਤੇ ਜ ਆਲ ਓਵਰ ਸਟੇਟਾਂ ਚ ਜਿਹੜੀ ਆ ਸੰਜੂਤ ਕਿਸਾਨ ਮੋਰਚੇ ਦੀ ਕਾਲ ਆ ਟਰੈਕਟਰ ਮਾਰਚ ਦੀ ਇਹ ਇਕੱਲੇ ਪੰਜਾਬ ਨਹੀਂ ਸਾਰੇ ਭਾਰਤ ਦੇ ਵਿੱਚ ਜਿਹੜੀ ਆ ਕੀਤੀ ਜਾਏਗੀ